ਦੋਸਤੋ, ਚਮਕੀਲੇ ਨੂੰ ਮਰਵਾਉਣ ਦੇ ਵਿੱਚ ਨਾਲ ਦੇ ਸਿੰਗਰਾਂ ਦਾ ਬਹੁਤ ਵੱਡਾ ਹੱਥ ਵਾ, ਇਹ ਕਿਹਾ Ranjit Mani ਨੇ। ਉਹ ਕਿਵੇਂ ਖਾੜਕੂਆਂ ਨੂੰ ਉਂਗਲਾਂ ਲਾ ਲਾ ਕੇ ਕਿਵੇਂ ਖਿਲਾਫ ਚਮਕੀਲੇ ਦੇ ਭੜਕਾਉਂਦੇ ਸੀ, ਆ ਜਾਓ ਇਹਦੇ ਬਾਰੇ ਅੱਜ ਗੱਲਬਾਤ ਕਰਦੇ ਹਾਂ। ਜਿਹੜਾ Ranjit Mani ਆ, ਇਹ ਚਮਕੀਲਾ ਸਾਹਿਬ ਕੋਲੋਂ ਵੀ ਸਿੱਖਦਾ ਸੀਗਾ ਤੇ Kuldeep Manak ਦੇ ਆਫਿਸ ਦੇ ਵਿੱਚ ਬੁਕਿੰਗ ਵੀ ਕਰਦਾ ਰਿਹਾ। ਬਾਅਦ ਦੇ ਵਿੱਚ ਸਿੰਗਰ ਬਣ ਕੇ ਇਹਨੇ ਆਪਣਾ ਦਫ਼ਤਰ Kuldeep Manak ਦੇ ਉੱਪਰਲੇ ਚਵਾਰੇ ਦੇ ਵਿੱਚ ਪਾ ਲਿਆ ਸੀ। ਤੇ ਇੱਕ ਵਾਰ ਕਿਸੇ ਨੇ ਫੋਨ ਕੀਤਾ, ਕਹਿੰਦੇ Ranjit Mani ਨੂੰ ਬੁੱਕ ਕਰਨਾ ਜਿਹੜਾ ਤੁਹਾਡੇ ਉੱਪਰ ਵਾ। ਤੇ ਕਹਿੰਦੇ ਮਾਣਕ ਕਹਿੰਦਾ ਮੈਂ ਮੇਰੇ ਤੋਂ ਉੱਪਰ ਕਿਹੜਾ, ਮੇਰੇ ਤੋਂ ਉੱਪਰ ਕੋਈ ਹੈ ਹੀ ਨਹੀਂ। ਤੇ ਇੱਕ ਵਾਰੀ ਬਾਜਾ ਵੀ ਕੱਢ ਕੇ Ranjit Mani ਦਾ ਬਾਹਰ ਸਿੱਟ ਦਿੱਤਾ ਸੀ, ਕਹਿੰਦੇ ਤੂੰ ਇੱਥੇ ਕੱਟਿਆਂ ਵਾਂਗੂ ਡਿੰਗਦਾ ਰਹਿੰਦਾ ਆ ਸਵੇਰੇ ਹੀ। ਇਹ ਤੇ Ranjit Mani ਕਹਿੰਦਾ ਜਦੋਂ ਚਮਕੀਲਾ ਉਹਨਾਂ ਤੋਂ ਖਾੜਕੂਆਂ ਤੋਂ ਮਾਫੀ ਮੰਗ ਕੇ ਵੀ ਆ ਗਿਆ ਸੀਗਾ, ਸਾਰਾ ਕੁਝ ਕਰਕੇ ਵੀ ਆ ਗਿਆ ਸੀ, ਤਾਂ ਵੀ ਕਹਿੰਦਾ ਇਹ ਕਹੀ ਜਾਂਦੇ ਸੀ ਉਹ ਤਾਂ ਮੰਨਦਾ ਨਹੀਂ, ਉਹ ਕਹਿੰਦਾ ਮੈਂ ਤਾਂ ਗਾਊਂਗਾ, ਮੈਨੂੰ ਕਿਹੜਾ ਰੋਕ ਲਊ। ਆਪਣੇ ਕੋਲੋਂ ਗੱਲਾਂ ਬਣਾ ਬਣਾ ਕੇ ਯਾਨੀ ਕਿ ਖਾੜਕੂਆਂ ਨੂੰ ਵੀ ਦੱਸਦੇ ਰਹੇ, ਉਹਨਾਂ ਜਥੇਬੰਦੀਆਂ ਨੂੰ ਵੀ ਦੱਸਦੇ ਰਹੇ ਵੀ ਉਹ ਕਹਿੰਦਾ ਮੈਨੂੰ ਕਿਹੜਾ ਰੋਕ ਲਊਗਾ, ਫਲਾਣੇ ਨੂੰ ਮੈਂ ਆਂ ਕੀਤਾ, ਇਹ ਇਹ ਤਾਂ ਮੇਰਾ ਮਿੱਤਰ ਵਾ। ਉਹ ਕਹਿੰਦੇ ਤੂੰ ਗਾ, ਮੈਂ ਤਾਂ ਇਦਾਂ ਕਰੂੰ। ਆ ਕਈਆਂ ਨੇ ਕਈ ਗੱਲਾਂ ਨਹੀਂ ਬਣਾ ਲਈਆਂ ਸੀ। ਉਹ ਕਹਿੰਦਾ ਮੈਂ ਤਾਂ ਪਿੰਡ ਦੇ ਵਿੱਚ ਅਹ, ਮੁੰਡਾ ਕੁੜੀ ਨੂੰ ਇਸ਼ਕ ਕਰਨ ਲਾਤਾ, ਜਿੱਦਾਂ ਯੋਗਰਾਜ ਸਾਹਿਬ ਕਹਿੰਦੇ ਸੀ, ਆਪਣੇ ਕੋਲੋਂ ਹੀ ਮਾਰੀ ਜਾਂਦੇ ਜੋ ਹੱਥਾਂ ਦਾ, ਜਿਹੜੀ ਗੱਲ ਛੱਡਣੀ ਆ ਛੱਡ ਦੇਣੀ ਆ, ਕਿਹੜਾ ਕੋਈ ਪੁੱਛਣ ਵਾਲਾ। ਹੁਣ ਯੋਗਰਾਜ ਦੇ ਸਾਹਮਣੇ ਕਿਹੜਾ ਕੋਈ ਉੱਥੇ ਸੀਗਾ ਬੈਠਾ ਜੇ ਕਿਹਾ ਹੋਊਗਾ। ਗੱਲ ਇਹੋ ਹੀ ਕੰਮ ਨਾਲ ਦੇ ਸਿੰਘ ਜਾਇਜ਼ ਸੀ, ਸੜੇਵਾਂ ਸੀਗਾ, ਮੁਕਾਬਲਾ ਤਾਂ ਕਰ ਨਹੀਂ ਸਕਦੇ ਸੀ, ਤੋੜ ਤਾਂ ਚਮਕੀਲੇ ਦਾ ਕੋਈ ਹੈ ਨਹੀਂ ਸੀ। ਫਿਰ ਇਹਨਾਂ ਨੇ ਇਹੋ ਹੀ ਤਰੀਕਾ ਲੱਭਿਆ ਵੀ ਚਮਕੀਲੇ ਦੇ ਖਿਲਾਫ ਇਹਨਾਂ ਨੂੰ ਭੜਕਾਓ, ਭੜਕਾਈ ਗਏ, ਉਂਗਲ ਲਾਈ ਗਏ। Ranjit Mani ਕਹਿੰਦਾ ਉਦੋਂ ਤੱਕ ਨਹੀਂ ਹਟੇ ਜਦੋਂ ਤੱਕ ਚਮਕੀਲਾ ਇਸ ਦੁਨੀਆ ਤੋਂ ਗਿਆ ਨਹੀਂ। ਬਸ ਇੱਕੋ ਗੱਲ ਕਹਿੰਦਾ ਕਰਦੇ ਹੁੰਦੇ, ਉਹ ਯਾਰ ਦੇਖੋ ਇਹ ਤਾਂ ਹਟਦਾ ਹੀ ਨਹੀਂਗਾ, ਇਹ ਤਾਂ ਕਹਿੰਦਾ ਮੈਂ ਨਹੀਂ ਮੰਨਦਾ, ਇਹ ਤਾਂ ਕਹਿੰਦਾ ਮੈਂ ਡਰਦਾ ਨਹੀਂ ਕਿਸੇ ਤੋਂ, ਇਹ ਕਹਿੰਦਾ ਮੈਂ ਤਾਂ ਪੁਲਿਸ ਨੂੰ ਲਾ ਕੇ ਗਾ ਲਿਆ ਕਰੂੰਗਾ, ਮੈਂ ਮੈਂ ਮਿਲਟਰੀ ਨੂੰ ਲਾ ਕੇ ਗਾ ਲਿਆ ਕਰੂੰਗਾ, ਅਖਾੜੇ ਤਾਂ ਮੇਰੇ ਅੱਡੇ ਚੱਲੂਗੇ, ਮੈਨੂੰ ਕਿਹੜਾ ਰੋਕੂਗਾ, ਮੇਰੇ ਕੋਲ ਵੀ ਬਹੁਤ ਕੁਝ ਵਾ। ਹਾਲਾਂਕਿ ਕਹਿੰਦਾ ਚਮਕੀਲਾ ਸਾਹਿਬ ਨੇ ਇਦਾਂ ਦਾ ਕੁਝ ਵੀ ਨਹੀਂ ਕਿਹਾ ਹੁੰਦਾ ਸੀਗਾ, ਉਹ ਕੋਈ ਗੱਲ ਨਹੀਂ ਕੀਤੀ ਹੁੰਦੀ ਸੀ ਕੋਈ ਬਾਤ। ਉਹ ਤਾਂ ਉੱਧਰ ਉਹਨਾਂ ਅੱਗੇ ਹੱਥ ਜੋੜ ਜੋੜ ਕੇ ਜਥੇਬੰਦੀਆਂ ਕੋਲ ਆਉਂਦੇ ਸੀ, ਮਾਫੀਆਂ ਮੰਗ ਮੰਗ ਕੇ ਆਉਂਦੇ ਸੀ। ਤੇ ਇਹ ਲੋਕ ਇੰਨੇ ਘਟੀਆ ਦਰਜੇ ਤੇ ਉਤਰੇ ਪਏ ਸੀ। ਇਹ ਹੁਣ ਖੁਲਾਸੇ ਹੋ ਰਹੇ ਆ ਤਾਂ ਵਧੀਆ ਗੱਲ ਆ ਵੀ Ranjit Mani ਸਾਹਿਬ ਦਾ ਜ਼ਮੀਰ ਜਾਗਿਆ, ਉਹਨਾਂ ਨੇ ਇਹ ਗੱਲਾਂ ਕੀਤੀਆਂ। ਕਹਿਣ ਦਾ ਮਤਲਬ ਇੱਕ ਬੰਦੇ ਨਾਲ ਇਸ ਤਰ੍ਹਾਂ ਦੀ ਟ੍ਰੈਜਡੀ ਹੋ ਜੇ ਹੋ ਗਈ ਹੋਵੇ, ਹਨਾ, ਜਹਾਨ ਤੋਂ ਚੱਲ ਗਿਆ ਹੋਵੇ, ਕਮ ਸੇ ਕਮ ਉਹਦੇ ਬਾਰੇ ਫਿਰ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ। ਤੇ ਚਲੋ Ranjit Mani ਖੁੱਲ ਕੇ ਬੋਲੇ ਆ, ਉਹਨਾਂ ਨੇ ਪੱਖ ਰੱਖਿਆ ਤੇ ਕਾਬਲੇ ਤਾਰੀਫ ਆ। ਤੇ ਦੋਸਤੋ ਇਹ ਗੱਲਾਂ ਬਿਲਕੁਲ ਸੱਚੀਆਂ ਨੇ, ਇਸੇ ਤਰ੍ਹਾਂ ਹੋਇਆ। ਇਹ ਜਿਹੜੀਆਂ ਝੂਠੀਆਂ ਚੁਗਲੀਆਂ ਇੱਧਰਲੀਆਂ ਉੱਧਰ ਜਲੇਵੇਂ, ਤੁਹਾਨੂੰ ਪਤਾ ਹੀ ਆ ਕਿ ਕਲਾ ਦੇ ਵਿੱਚ ਚਮਕੀਲੇ ਦਾ ਕੋਈ ਤੋੜ ਹੈ ਨਹੀਂ ਸੀਗਾ, ਉਹਨੂੰ ਕੋਈ ਰੋਕਣ ਦਾ ਰਸਤਾ ਹੈ ਨਹੀਂ ਸੀ ਇਹਨਾਂ ਨੂੰ ਲੱਭ ਰਿਹਾ। ਇਹਨਾਂ ਨੇ ਫਿਰ ਆਹ ਕੰਮ ਕੀਤਾ। ਇਹ ਸੀਗੇ ਉਹ ਤੋਂ ਬਹੁਤ ਮੱਚਦੇ ਸੀਗੇ, ਯਾਨੀ ਕਿ ਇਹਨਾਂ ਨੂੰ ਇਹ ਸੀਗਾ ਵੀ ਚਮਕੀਲਾ ਸਾਤੋਂ ਅੱਗੇ ਕਿੱਥੇ ਨਿਕਲ ਗਿਆ, ਅਸੀਂ ਤਾਂ ਬਸ ਅਸੀਂ ਆ, ਤੁਸੀਂ ਸਮਝ ਲਓ ਈਰਖਾ ਬਹੁਤ ਸੀ ਇਹਨਾਂ ਦੇ ਅੰਦਰ। ਸੋ ਦੋਸਤੋ ਇਹਦੇ ਬਾਰੇ ਤੁਹਾਡਾ ਕੀ ਖਿਆਲ ਆ ਜਰੂਰ ਦੱਸਿਓ। ਆਪਣੇ ਵੱਲੋਂ ਕੁਝ ਨਹੀਂ ਕਹਿ ਰਹੇ, ਇਹ ਜੋ ਕੁਝ ਇੰਟਰਵਿਊ ਦੇ ਵਿੱਚ ਬਾਕੀ ਸਿੰਗਰ ਦੱਸਦੇ ਆ, ਪੱਖ ਰੱਖਦੇ, ਉਹਨਾਂ ਪੱਖਾਂ ਚੋਂ ਲੈ ਕੇ ਅਸੀਂ ਤੁਹਾਡੇ ਸਾਹਮਣੇ ਜੋ ਵੀ ਹੁੰਦਾ ਪੇਸ਼ ਕਰਦੇ ਹਾਂ। ਧੰਨਵਾਦ।